ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਆਏ ਹੋਏ ਸੀਗੇ ਵਿਆਹ, ਮੇਰੇ ਭੂਆ ਜੀ ਦੇ ਪੋਤੇ ਦਾ ਵਿਆਹ ਹੈ। ਸਾਡੇ ਨਾਲ ਹੀ ਪਿੰਡ ਹੈ ਜੀ ਘਨੌਰੀ ਕਲਾਂ। ਮੇਰਾ ਆਉਣ ਦਾ ਮਨ ਨਹੀਂ ਸੀਗਾ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਨਾ, ਪਿਛਲੇ ਦਿਨਾਂ 'ਚ ਮੇਰੇ ਮੰਮੀ ਦੀ ਡੈਥ ਹੋ ਗਈ ਸੀਗੀ, ਉਹਦੇ ਕਰਕੇ ਮੇਰਾ ਦਿਲ ਨਹੀਂ ਸੀਗਾ ਕਰਦਾ। ਚਲੋ ਫੇਰ ਮੈਨੂੰ ਲੈ ਆਏ ਸੀਗੇ ਜਾ ਕੇ। ਰਿਸ਼ਤੇਦਾਰਾਂ ਦੇ ਵਿੱਚ ਆ ਕੇ ਮਨ ਵੀ ਕੁਛ ਹੋਰ ਹੋ ਜਾਂਦਾ ਜੀ। ਇਹ ਵਿਆਹ ਆਏ ਹੋਏ ਆਪਾਂ ਘਨੌਰੀ ਕਲਾਂ, ਬਾਦਸ਼ਾਹਪੁਰ ਤੇ ਘਨੌਰੀ ਕਲਾਂ ਨਾਲ ਨਾਲ ਹੀ ਨੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਇੱਕ ਪਿੰਡ ਵਾਂਗੂ ਹੀ ਆ ਅਸੀਂ। ਬਹੁਤ ਸੋਹਣਾ ਕੋਠੀ ਪਾਈ ਹੈ ਜੀ। ਵੀਰੇ ਦੇ ਦੋਨੇ ਬੇਟੇ ਵਧੀਆ ਨੇ, ਇੱਕ ਬਾਹਰ ਹੈਗਾ, ਇੱਕ ਇੱਥੇ ਹੀ ਨੌਕਰੀ ਕਰਦਾ। ਤੇ ਅੱਜ ਜਾਗੋ ਹੈਗੀ, ਨਾਨਕੇ ਆਉਣ ਦੀਆਂ ਤਿਆਰੀਆਂ ਨੇ ਪੂਰੀਆਂ। ਲਓ ਜੀ, ਹੁਣ ਆ ਗਏ ਨਾਨਕੇ।
ਹੋ ਪਿੱਛੇ ਪਿੱਛੇ ਫਿਰਦਾ ਨੀ ਮੁੰਡੇ ਦਾ ਮਾਮਾ। ਅੱਜ ਬੰਬੀਹਾ ਬੋਲੂ ਹੋਈਆਂ ਇਕੱਠੀਆਂ ਮੈਂ, ਅੱਜ ਬੰਬੀਹਾ ਬੋਲੂ ਹੋਈਆਂ ਇਕੱਠੀਆਂ ਮੈਂ।
ਲਓ ਜੀ, ਨਾਨਕੇ ਆ ਗਏ ਨੇ, ਹੁਣ ਸ਼ਗਨ ਦੇ ਕੇ ਅੰਦਰ ਲਿਜਾ ਰਹੇ ਹਾਂ। ਇਹ ਮੇਰੇ ਭਾਬੀ ਤੇ ਵੀਰਾ, ਵਿਆਹ ਵਾਲਾ ਮੁੰਡਾ, ਤੇ ਨਾਨਕੇ ਆ ਗਏ ਨੇ। ਹੁਣ ਸਾਰੇ ਜਾਣੇ ਚਾਹ ਪਾਣੀ ਪੀ ਲੈਣਗੇ ਨਾਨਕੇ, ਬਸ ਫਿਰ ਬਟਣੇ ਦੀ ਤਿਆਰੀ ਹੈ। ਹਰਸ ਵੀ ਆਊਗਾ ਹੁਣ, ਫੋਨ ਕਰਿਆ ਸੀ ਵੀ ਚੱਲ ਆ ਜੀਂ, ਕੁਲਵਿੰਦਰ ਜੀ ਨਹੀਂ ਆਉਂਦੇ, ਕਿਉਂਕਿ ਮੈਨੂੰ ਤਾਂ ਦੁਪਹਿਰੇ ਜਿਹੇ ਲੈ ਆਏ ਸੀਗੇ। ਹੁਣ ਹਰਸ ਆ ਜਾਊਗਾ, ਚਲੋ ਉਦੋਂ ਹਰਸ ਸਕੂਲ ਗਿਆ ਹੋਇਆ ਸੀਗਾ। ਦੇਖੋ ਹੁਣ ਸਾਰੇ ਜਾਣੇ ਚਾਹ ਪਾਣੀ ਜਿਵੇਂ ਚੱਲਦਾ ਆ ਹਨਾ, ਤੇ ਇੱਧਰ ਰੰਗੋਲੀ ਬਣ ਗਈ। ਬਸ ਹੁਣ ਬਟਣੇ ਦੀ ਤਿਆਰੀ ਹੈ।
ਇਹ ਬਟਣਾ ਤੇਰਾ ਮਾਮਾ ਲਾਵੇ, ਵਾਰ ਵਾਰ ਕੇ ਸ਼ਗਨ ਮਨਾਵੇ।
ਮੱਥੇ ਤੇ ਚਮਕਣ ਵਾਲ ਸੋਹਣੇ ਮੁੰਡੇ ਦੇ ਆਵੇ।
ਤੇਰਾ ਚਾਚਾ ਲਾਵੇ।
ਵਾਰ ਵਾਰ ਕੇ ਨੋਟ ਫੜਾਵੇ।
ਵਾਰ ਵਾਰ ਕੇ ਸੋਹਣੇ ਸੋਹਣੇ ਸ਼ਗਨ ਮਨਾਵੇ।
ਇਹ ਬਟਣਾ ਤੇਰਾ ਤੇਰਾ ਵੀਰਾ ਲਾਵੇ। ਵਿੱਚ ਚਾਅ, ਭਾਬੀ ਦੇ ਮਨ ਵਿੱਚ ਚਾਅ, ਵੀਰਾ ਵੇ ਤੈਨੂੰ ਬਟਨਾ ਲਵਾਉਣ ਦਾ ਚਾਅ। ਇਹ ਬਟਣਾ ਤੇਰਾ ਜੀਜਾ ਲਾਵੇ।
ਤੇਰਾ ਜੀਜਾ ਲਾਵੇ।
ਇਹ ਬਟਣਾ ਤੇਰਾ ਜੀਜਾ ਲਾਵੇ। ਲਾਵੇ। ਇਹ ਬਟਣਾ ਤੇਰੀ ਭੈਣਾਂ ਲਾਵੇ।
ਬਟਣਾ ਤੇਰੀ ਭੈਣਾਂ ਲਾਵੇ।
ਵੀਰੇ ਦੇ ਮਨ ਵਿੱਚ ਚਾਅ, ਵੀਰਾਂ ਦੇ ਮਨ ਵਿੱਚ ਚਾਅ, ਵੀਰਾ ਵੇ ਤੈਨੂੰ ਬਟਨਾ ਲਵਾਉਣ ਦਾ ਚਾਅ।
ਲਓ ਜੀ, ਬਟਨਾ ਹਜੇ ਲੱਗ ਰਿਹਾ ਹੈਗਾ। ਇੱਥੇ ਜਿਹੜੇ ਲਾਈ ਜਾਂਦੇ ਨੇ, ਉਹ ਰੋਟੀ ਖਾਣ ਲੱਗ ਗਏ। ਮੇਰੇ ਭੂਆ ਜੀ ਬੈਠੇ ਆ, ਜਿਨ੍ਹਾਂ ਦੇ ਸੌਲ ਲੈਤਾ ਹੋਇਆ। ਅਸੀਂ ਵੀ ਬਸ ਇੱਥੇ ਸਾਰੇ ਜਣੇ ਰੋਟੀ ਖਾ ਰਹੇ ਤੇ, ਕਿਉਂਕਿ ਫਿਰ ਜਾਗੋ ਦੀ ਤਿਆਰੀ ਹੈ। ਉਸ ਤੋਂ ਬਾਅਦ ਨਾਨਕੇ ਕੱਢਣਗੇ ਜਾਗੋ, ਆਪਾਂ ਸਾਰੇ ਜਾਣੇ ਦੇਖਾਂਗੇ, ਕਿਉਂਕਿ ਉੱਧਰ ਨੱਚਣਾ ਟੱਪਣਾ ਨਾਲ ਹੀ ਚੱਲ ਰਿਹਾ, ਡੀਜੇ ਚੱਲ ਰਹੇ ਨੇ। ਲਓ ਜੀ, ਹੁਣ ਇੱਥੇ ਜਾਗੋ ਦੀ ਜਾਗੋ ਚੁਕਾ ਰਹੇ ਨੇ, ਉਹ ਰਸਮ ਹੋ ਰਹੀ ਹੈ ਨਾਨਕਿਆਂ ਨੂੰ, ਮਾਮੀ ਨੂੰ ਜਾਗੋ, ਜਿੱਦਾਂ ਹਨਾ ਪਿੰਡਾਂ ਦੇ ਵਿੱਚ ਰਿਵਾਜ ਹੈ, ਜਾਗੋ ਚੁਕਾਈ ਜਾਂਦੀ ਹੈ।
ਬੀਬੀ ਕੁੜੀ ਨੇ ਦੀਵਾ ਜਗਾਇਆ, ਬੀਬੀ ਕੁੜੀ ਨੇ, ਬੀਬੀ ਕੁੜੀ ਨੇ ਦੀਵਾ ਜਗਾਇਆ, ਘਰ ਵਿੱਚ ਹੋਈ ਰੁਸ਼ਨਾਈ, ਬੀਬੀ ਦੀਵਾ ਜਗਾ, ਜਾਗੋ ਨਾਨਕਿਆਂ ਦੀ ਆਈ।
ਜਾਗੋ ਚੱਕ ਨੀ ਮਾਮੀਏ ਛੱਡ ਨਖਰਾ, ਜਾਗੋ ਚੱਕ ਨੀ ਮਾਮੀਏ ਛੱਡ ਨਖਰਾ। ਦੱਸ ਤੇਰਾ ਮੇਰਾ, ਦੱਸ ਤੇਰਾ ਮੇਰਾ, ਦੱਸ ਤੇਰਾ ਮੇਰਾ, ਮੇਰਾ ਤੇਰਾ ਕੀ ਝਗੜਾ? ਦੱਸ ਤੇਰਾ ਮੇਰਾ, ਮੇਰਾ ਤੇਰਾ ਕੀ ਝਗੜਾ? ਖੜਿਆ ਵਾਜਦਾ ਪਿੱਪਲ ਸੋਫੇ ਵਾਂਗਾ ਵਾਜ ਕਰਾਈਆਂ, ਸੱਗੀ ਫੁੱਲ ਸਿਰਾਂ ਤੇ ਸੋਂਦੇ। ਖੜਿਆ ਵਾਜਦਾ ਪਿੱਪਲ ਸੋਫੇ ਵਾਂਗਾ ਵਾਜ ਕਰਾਈਆਂ, ਸੱਗੀ ਫੁੱਲ ਸਿਰਾਂ ਤੇ ਸੋਂਦੇ। ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਫੜ ਕੇ ਝਾਂਜਰਾਂ ਪਾਈਆਂ ਨੀ ਸੂਬੇਦਾਰਨੀਆਂ, ਪਾਈਆਂ ਸੂਬੇਦਾਰਨੀਆਂ। ਸਿਰ ਤੇ ਜੱਗ ਚੱਕ ਮਾਮੀ ਵਿੱਚ ਗਿੱਧੇ ਦੇ ਆ ਗਈ, ਵੀ ਮਾਮਾ ਦੀ ਫਿਰ ਨਾਲ ਸ਼ੌਂਕ ਦੇ। ਸਿਰ ਤੇ ਜੱਗ ਚੱਕ ਕੇ ਮਾਮੀ ਵਿੱਚ ਗਿੱਧੇ ਦੇ ਆ ਗਈ, ਮਾਮਾ ਵੀ ਫਿਰ ਨਾਲ ਸ਼ੌਂਕ ਦੇ। ਪਾਉਂਦਾ ਫਿਰ ਦੁਹਾਈ, ਪਾਸੇ ਹੋ ਜਾ ਦਾਦਕਿਓ, ਪਾਸੇ ਹੋ ਜਾ ਦਾਦਕਿਓ, ਪਾਸੇ ਹੋ ਜਾ ਦਾਦਕਿਓ। ਨਾਨਕੇ ਹੋ ਪਾਣੀ ਵਿੱਚ ਹੋ ਮਾਮੀ ਨਖਰਾ ਚੜ ਗਈ ਦੇਖ, ਟੁੱਟ ਗਿਆ ਤਾਰਾ ਆ ਗਈ ਹੈ ਮਾਮੀ ਨਖਰਾ। ਉਹ ਬੋਚੋ ਬੋਚੋ ਵੇ ਮੁੰਡਿਆ, ਚੱਕੋ। ਬੋਚੋ ਬੋਚੋ ਵੇ ਮੁੰਡਿਆ, ਚੱਕੋ ਵੇ ਮੁੰਡਿਆ। ਕੰਧਾਂ ਉੱਤੇ ਕੋਈ ਬੋਲਦੀ, ਕੰਧਾਂ ਉੱਤੇ ਕੋਈ ਟਾਹਲੀ ਉੱਤੇ ਘੁੱਗੀਆਂ, ਸੱਕੇ ਭਾਣਜ ਦੀ ਜਾਗੋ ਦੇ ਵਿੱਚ ਮਾਮੀ ਪਾਉਂਦੀ ਲੁੱਡੀਆਂ। ਬੋਲ ਬੋਲ ਵੇ ਤੂੰ ਹੌਲੀ ਹੌਲੀ ਬੋਲ, ਹੋ ਮੇਰਾ ਦਿਲ ਧੜਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ।
ਪੁੱਤ, ਕਿਸੇ ਨੂੰ ਫੜਾਣਾ ਨਹੀਂ।
ਪਿੰਡ ਦੇ ਮੁੰਡੇ ਕੁੜੀਆਂ ਮੰਗਾਉਣ ਨਾ ਜਾਣੀ ਨੀ, ਮਾੜੀ ਤੇਰੀ ਨਾਲ ਵਿਆਹ ਨੀ ਕਰਾਉਂਦੇ। ਹੋ ਜਿੰਨੇ ਮੇਰੇ ਹਾਣੀ ਗੋਰੀਆਂ ਨਾਰਾਂ ਦੀ ਪਾਣੀ। ਅੱਗੇ ਮਾਸੀ ਕੀ ਕਹਿੰਦੀ ਆ? ਉਹ ਕਹਿੰਦੀ ਪਾ ਕੇ ਪਜਾਮਾ ਨਾਰਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਰਾ ਉੱਤੋਂ ਦੀ ਕਮਾਈ ਦਾ। ਵਾਰੀ ਬਰਸੀ ਖੱਟਣ ਗਿਆ ਸੀ, ਖੜਕ ਲਿਆਂਦੀ ਰਜ਼ਾਈ। ਵਾਰੀ ਬਰਸੀ ਖੱਟਣ ਗਿਆ ਸੀ, ਖੜਕ ਲਿਆਂਦੀ ਰਜ਼ਾਈ। ਹੋ ਮਾਸੜ ਪਾ ਭੰਗੜਾ ਪਰ ਢਿੱਡ ਨਾ ਹਲਾਈ। ਹੋ ਮਾਸੜ ਪਾ ਭੰਗੜਾ ਪਰ ਢਿੱਡ ਨਾ ਹਲਾਈ। ਹੋ ਮਾਸੜ ਪਾ ਭੰਗੜਾ ਪਰ ਢਿੱਡ ਨਾ ਹਲਾਈ। ਬੱਲੇ ਬਈ ਮੁੰਡੇ ਦਾ ਮਾਸੜ, ਬੱਲੇ ਬਈ ਮੁੰਡੇ ਦਾ ਮਾਸੜ। ਹੋ ਹੋਏ ਰੁਪਈਏ ਸੁੱਟੇ ਬਈ ਮੁੰਡੇ ਦਾ ਮਾਸੜ। ਉਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਹੋ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਦਾ ਵਿਆਹ ਆ ਗਿਆ ਹੁਣ, ਕੱਪੜਾ ਲੀੜਾ ਲੈਣਾ, ਦਿਨ 10 ਹੀ ਰਹਿ ਗਏ। ਕਹਿੰਦਾ ਕੋਈ ਨਾ, ਹੌਲੀ ਹੌਲੀ ਸਵਾ ਲਾਂਗੇ। ਨਹੀਂ, ਕਹਿੰਦੀ ਦਿਨ 10 ਰਹਿ ਗਏ, ਕਦੋਂ ਲੈਤੇ ਕਦੋਂ ਸਿਲਾਈ ਕਰਾਏ, ਮੈਂ ਤਾਂ ਅੱਜ ਹੀ ਜਾਣਾ ਸ਼ਹਿਰ। ਉਧਰੋਂ ਆਥਣ ਹੋਇਆ ਪਿਆ, ਦੁਪਹਿਰ ਦਾ ਟਾਈਮ ਹੋਇਆ ਪਿਆ। ਤੁਰ ਪਈ, ਕਹਿੰਦੀ ਨਹੀਂ ਮੈਂ ਤਾਂ ਅੱਜ ਹੀ ਜਾਣਾ। ਕਹਿੰਦਾ ਚੱਲ ਚੰਗਾ ਤੂੰ ਬੱਸ ਚੜ੍ਹ ਜਾ ਫਿਰ, ਮੈਨੂੰ ਤਾਂ ਕੰਮ ਆ, ਹਜੇ ਆਹ ਹਿਸਾਬ ਕਿਤਾਬ ਦਾ ਕੰਮ ਰਹਿੰਦਾ, ਲੰਬਾ ਚੱਲ ਗਿਆ, ਫਿਰ ਮੈਂ ਹੁਣ ਤੇਰੇ ਨਾਲ ਕਿੱਥੋਂ ਤੁਰ ਪਾਂ। ਬਾਗੀ ਭਾਈ, ਪੜਵਾਈ ਗਈ, ਪੜਵਾਈ ਗਈ, ਗਠੜੀਆਂ ਬਣਾ ਲਈਆਂ, ਆਥਣ ਹੋ ਗਿਆ। ਜਦੋਂ ਆਈ ਬੱਸ ਦਾ ਟਾਈਮ ਵੀ ਲਾਸਟ, ਬੱਸ ਭਰੀ ਹੋਈ, ਬੱਸ ਕੋਲ ਆਈ ਜਦੋਂ, ਕਦੇ ਉਧਰਲੀ ਟਾਕੀ ਕੋਲੇ, ਕਦੇ ਉਧਰਲੀ ਟਾਕੀ ਕੋਲੇ, ਨਾ ਚੜ੍ਹਿਆ ਜਾਵੇ, ਇੰਨਾ ਭੀੜ ਭੜੱਕਾ। ਡਰਾਈਵਰ ਦੇਖਦਾ ਵੀ ਮਾਈ ਔਖੀ ਹੋਈ ਜਾਂਦੀ ਆ, ਇਹਦਾ ਵੀ ਹੀਲਾ ਕਰਨਾ ਪਊ ਹੁਣ। ਕਹਿੰਦਾ ਧੱਕਮ ਧੱਕਾ ਸੇ ਵੀ ਪਾ ਮੇਰੇ ਹੱਥਾਂ ਤੇ ਵੀ। ਫੇਰ ਕਹਿੰਦੀ ਭਾਈ ਉਹ ਤਾਂ ਆ ਗਈ ਜਾ। ਕਹਿੰਦੀ ਪਾਰਲਰ ਵੀ ਜਾਣਾ, ਮੂੰਹ ਵੀ ਸਾਫ਼ ਕਰਾਉਣਾ, ਹੁਣ ਤਾਂ ਦਿਨ ਪੰਜ ਹੀ ਰਹਿ ਗਏ। ਕਹਿੰਦੀ ਨਾ ਜੀ ਮੈਂ ਤਾਂ ਜਾਣਾ ਹੀ ਜਾਣਾ। ਕਹਿੰਦਾ ਮੈਥੋਂ ਨਹੀਂ ਥੱਕਣਾ, ਤੂੰ ਤਾਂ ਰੋਜ਼ ਹੀ ਕਰਦੇ ਆ, ਇੱਧਰੋਂ ਲੋਕ ਮੇਰੇ ਬੜ ਬੜ ਪੈਰ ਖਾਈ ਜਾਂਦੇ, ਮੈਂ ਉਹਨਾਂ ਦਾ ਵੀ ਹਿਸਾਬ ਕਿਤਾਬ ਕਰਨਾ। ਕਹਿੰਦੀ ਨਾ ਮੈਂ ਤਾਂ ਜਾਣਾ। ਕਹਿੰਦਾ ਤੂੰ ਚੁੱਪ ਕਰਕੇ ਬੇਸਣ ਲਾ ਕੇ ਇੱਥੇ ਦੇਹਲੀਆਂ ਤੇ ਬਹਿ ਜਾ। ਬਈ ਬਹਿ ਗਈ, ਜਦੋਂ ਨਾ ਮੰਨਿਆ, ਬੈਠਣਾ ਪੈ ਗਿਆ, ਬਹਿ ਗਈ। ਆ ਕੇ ਚਿੰਬੜ ਗਏ ਕਾਂ, ਕਾਂ ਨੇ ਤਾਂ ਚਿੰਬੜਨਾ ਹੀ ਸੀ। ਚਾਚਾ ਨੇ ਕਾਂ ਹਟਾਵੇ, ਇੰਨਾ ਰੌਲਾ ਪਾਵੇ, ਕਾਂ ਮੇਰੇ ਜੋਗੀ ਛੱਡੀ ਅੱਖ ਨਾ। ਫੀਤਾ ਫੀਤਾ ਫੀਤਾ, ਇਹਨਾਂ ਨੇ ਕੀ ਨੱਚਣਾ, ਜਿਹਨੇ ਦੁੱਧ ਬੱਕਰੀ ਦਾ ਪੀਤਾ। ਬੋਲੋ ਬੋਲੋ ਦਾਦਕੀਓ, ਬੋਲੋ ਕੀ ਸੁਣ ਲੈ ਵੇ ਚੋਰ, ਬੋਲੋ ਦਾਦਕੀਓ।
ਸ਼ੁਕਰ ਆ।
ਚਾਚੇ ਨੂੰ ਗੋਡੇ ਗੋਡੇ ਚਾਅ।
ਵਾਰੀ ਵਾਰੀ ਬਰਸੀ ਖੱਟਣ ਗਿਆ ਸੀ।
ਓ ਬੱਲੇ!
ਆਏ ਹਾਏ ਮਾਮੀ।
ਸਾਹਮਣੇ ਆਈ।
ਮੈਂ ਕਿਹਾ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ।
ਕੀ ਲਿਆਂਦਾ?
ਓਏ ਖੱਟ ਕੇ ਲਿਆਂਦੀ ਆਰੀ। ਆਏ ਓਏ। ਗਿੰਨੀ ਤੇ ਧਿਆਨ ਨਹੀਂ, ਇੱਧਰ ਆ ਜਾ।
ਆ ਗਿਆ, ਆ ਗਿਆ।
ਗਿੰਨੀ ਦਾ ਧਿਆਨ ਨਹੀਂ, ਆ ਜਾਓ ਖੱਬੇ ਸੱਜੇ। ਮਾਮੇ ਨੂੰ ਵੀ ਬੁਲਾਇਆ। ਵਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦੀ ਆਰੀ। ਬਈ ਵਾਰੀ ਵਾਰੀ।